Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਦਾ ਪੰਜਾਬ 'ਚ ਇੱਕ ਹੋਰ ਵੱਡਾ ਐਕਸ਼ਨ, ਬੀਡੀਪੀਓ ਖੰਨਾ ਤੇ ਵੱਡੀ ਕਾਰਵਾਈ ਕਰਦਿਆਂ ਮੰਤਰੀ ਨੇ ਕੀਤਾ ਸਸਪੈਂਡ। ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਹੁਣ ਕਰੰਟ ਲੱਗਣ ਤੇ ਮਿਲੇਗਾ ਲੱਖਾਂ ਦਾ ਮੁਆਵਜ਼ਾ। ਬਿਕਰਮ ਮਜੀਠੀਆ ਕੱਲ੍ਹ ਨੂੰ ਅਦਾਲਤ 'ਚ ਹੋਣਗੇ ਪੇਸ਼, ਪਿਛਲੇ ਦਿਨੀ ਹੀ ਪੁਲਿਸ ਨੇ ਕੀਤਾ ਸੀ ਸੰਮਨ ਜਾਰੀ। ਨਵਜੋਤ ਸਿੰਘ ਸਿੱਧੂ ਨਹੀਂ ਲੜਨਗੇ ਲੋਕ ਸਭਾ ਚੋਣਾਂ, ਪ੍ਰੈਸ ਕਾਨਫਰੰਸ ਕਰਕੇ ਖੁਦ ਦਿੱਤੀ ਜਾਣਕਾਰੀ। ਦਿੱਲੀ ਸਰਕਾਰ ਨੇ ਕਸੂਤੀ ਫਸਾਈ bhagwant mann ਸਰਕਾਰ, ਪ੍ਰਗਟ ਸਿੰਘ ਨੇ ਦਿੱਲੀ ਵਾਲਾ ਫੈਸਲਾ ਪੰਜਾਬ 'ਚ ਲਾਗੂ ਕਰਨ ਦੀ ਕੀਤੀ ਮੰਗ। ਪੰਜਾਬ 'ਚ ਅੱਜ ਭਾਰੀ ਮੀਂਹ ਦੀ ਸੰਭਾਵਨਾ, ਵਧੇਗੀ ਧੁੰਦ, ਮੌਸਮ ਵਿਭਾਗ ਨੇ ਜਾਰੀ ਕੀਤਾ ਯੈਲੋ ਅਲਰਟ। ਪ੍ਰਤਾਪ ਬਾਜਵਾ ਨੇ ਫੇਰ ਘੇਰੀ ਮਾਨ ਸਰਕਾਰ, ਬਾਈ ਲੱਖ ਬਜ਼ੁਰਗਾਂ ਨੂੰ ਪੈਨਸ਼ਨ ਦੇਣ 'ਚ ਅਸਫਲ ਰਹਿਣ ਲਈ ਆਪ ਸਰਕਾਰ ਦੀ ਕੀਤੀ ਆਲੋਚਨਾ। ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਖੰਨਾ ਦੇ ਬੀਡੀਪੀਓ ਤੇ ਵੱਡੀ ਕਾਰਵਾਈ ਕਰਦਿਆਂ ਮੁਅੱਤਲ ਕਰ ਦਿੱਤਾ ਹੈ। ਪੰਜਾਬ ਦੇ ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦਿਆਂ ਵਿਭਾਗ ਨੇ ਖੰਨਾ ਦੇ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਕੁਲਵਿੰਦਰ ਸਿੰਘ ਰੰਧਾਵਾ ਨੂੰ ਸਰਕਾਰੀ ਫੰਡਾਂ ਦੇ ਗਬਨ ਦੇ ਦੋਸ਼ ਹੇਠ ਤੁਰੰਤ ਪ੍ਰਭਾਵ ਤੋਂ ਮੁਅੱਤਲ ਕਰ ਦਿੱਤਾ ਹੈ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦੱਸਿਆ ਕਿ ਬੀਡੀਪੀਓ ਖੰਨਾ ਕੁਲਵਿੰਦਰ ਸਿੰਘ ਰੰਧਾਵਾ ਵਿਰੁੱਧ ਸ਼ਿਕਾਇਤਾਂ ਦੇ ਆਧਾਰ ਤੇ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਲੁਧਿਆਣਾ ਨੂੰ ਜਾਂਚ ਸੌਂਪੀ ਗਈ ਸੀ। ਉਹਨਾਂ ਦੱਸਿਆ ਕਿ ਡੀਡੀਪੀਓ ਲੁਧਿਆਣਾ ਵੱਲੋਂ ਪ੍ਰਾਪਤ ਹੋਈ ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਕੁਲਵਿੰਦਰ ਸਿੰਘ ਰੰਧਾਵਾ ਨੇ ਪੰਚਾਇਤ ਸੰਮਤੀ ਖੰਨਾ ਦੇ ਫੰਡਾਂ ਦੀ ਦੁਰਵਰਤੋਂ ਕੀਤੀ ਅਤੇ ਅਨਅਧਿਕਾਰਤ ਖਾਤੇ ਖੁਲਵਾ ਕੇ ਬਿਨਾਂ ਮਨਜ਼ੂਰੀ ਤੋਂ ਅਠਵੰਜਾ ਲੱਖ ਪੱਚੀ ਹਜ਼ਾਰ ਰੁਪਏ ਦੀਆਂ ਗਲਤ ਢੰਗ ਨਾਲ ਅਦਾਇਗੀਆਂ ਕੀਤੀਆਂ। ਕੈਬਨਿਟ ਮੰਤਰੀ ਨੇ ਕਿਹਾ ਕਿ ਇਨ੍ਹਾਂ ਦੋਸ਼ਾਂ ਦੇ ਆਧਾਰ ਤੇ ਕੁਲਵਿੰਦਰ ਸਿੰਘ ਰੰਧਾਵਾ ਦੀ ਬੀਡੀਪੀਓ ਖੰਨਾ ਨੂੰ ਸਰਕਾਰੀ ਸੇਵਾਵਾਂ ਤੋਂ ਤੁਰੰਤ ਮੁਅੱਤਲ ਕੀਤਾ ਗਿਆ ਹੈ। ਇਸ ਮੌਕੇ ਲੋਕਾਂ ਨੂੰ ਸਾਫ਼ ਸੁਥਰਾ ਅਤੇ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਣ ਦੀ ਵਚਨਬੱਧਤਾ ਦੁਹਰਾਉਂਦਿਆਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਡਿਊਟੀ ਵਿੱਚ ਕੁਤਾਹੀ, ਅਨੁਸ਼ਾਸਨਹੀਨਤਾ ਅਤੇ ਭ੍ਰਿਸ਼ਟਾਚਾਰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਉਹਨਾਂ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਅਜਿਹੇ ਮਾਮਲੇ ਸਾਹਮਣੇ ਆਉਣ ਤੇ ਤੁਰੰਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਪੰਜਾਬ 'ਚ ਹੁਣ ਬਿਜਲੀ ਦਾ ਕਰੰਟ ਲੱਗ ਕੇ ਮੌਤ ਹੋਣ ਦੇ ਮਾਮਲੇ ਵਿੱਚ ਮੁਆਵਜ਼ਾ ਤੈਅ ਕੀਤਾ ਗਿਆ ਹੈ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਇਸ ਮਾਮਲੇ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਪਾਈ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਹੈ। ਹਾਈ ਕੋਰਟ ਦੀ ਝਾੜ ਮਗਰੋਂ ਪੰਜਾਬ ਸਰਕਾਰ ਨੇ ਨੀਤੀ ਬਣਾਈ ਹੈ। ਪੀਐਸਪੀਸੀਐਲ ਨੇ ਹਾਈ ਕੋਰਟ ਨੂੰ ਦੱਸਿਆ ਕਿ ਪਾਲਿਸੀ ਦੇ ਤਹਿਤ ਵੱਖ-ਵੱਖ ਕੈਟੇਗਰੀ ਬਣਾਈ ਗਈ ਹੈ। ਜੇਕਰ ਉਹਨਾਂ ਦੇ ਕਿਸੇ ਵੀ ਕਰਮੀ ਦੀ ਕਰੰਟ ਲੱਗਣ ਕਾਰਨ ਮੌਤ ਹੁੰਦੀ ਹੈ ਤਾਂ ਸੇਵਾ ਨਿਯਮ ਦੇ ਤਹਿਤ ਜੋ ਵੀ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਹਨ ਤੋਂ ਇਲਾਵਾ ਇਸ ਪਾਲਿਸੀ ਦੇ ਤਹਿਤ ਇੱਕ ਤੋਂ ਲੈ ਕੇ ਦਸ ਲੱਖ ਰੁਪਏ ਦਾ ਮੁਆਵਜ਼ਾ ਤੈਅ ਕੀਤਾ ਜਾਵੇਗਾ। ਉੱਥੇ ਹੀ ਜੇਕਰ ਆਮ ਨਾਗਰਿਕ ਦੀ ਕਰੰਟ ਲੱਗਣ ਕਾਰਨ ਮੌਤ ਹੁੰਦੀ ਹੈ ਤਾਂ ਉਸ ਵਿੱਚ ਵੀ ਇੱਕ ਤੋਂ ਲੈ ਕੇ ਦਸ ਲੱਖ ਰੁਪਏ ਦਾ ਮੁਆਵਜ਼ਾ ਤੈਅ ਕੀਤਾ ਗਿਆ ਹੈ। ਨਾਲ ਹੀ ਵਰਕਮੈਨ ਕੰਪਨਸੇਸ਼ਨ ਐਕਟ ਦੇ ਤਹਿਤ ਇਸ ਨੂੰ ਤੈਅ ਕੀਤਾ ਜਾ ਸਕਦਾ ਹੈ। ਪਾਲਿਸੀ ਦੇ ਤਹਿਤ ਮੁਆਵਜ਼ੇ ਦੀ ਇਹ ਰਾਸ਼ੀ ਤੀਹ ਦਿਨਾਂ ਅੰਦਰ ਜਾਰੀ ਕੀਤੇ ਜਾਣ ਦੀ ਗੱਲ ਆਖੀ ਗਈ ਹੈ। ਸਾਬਕਾ ਮੰਤਰੀ ਅਤੇ ਸੀਨੀਅਰ ਅਕਾਲੀ ਆਗੂ ਬਿਕਰਮ ਮਜੀਠੀਆ ਨੂੰ ਪੰਜਾਬ ਪੁਲਿਸ ਵੱਲੋਂ ਅਠਾਰਾਂ ਦਸੰਬਰ ਯਾਨੀ ਕੱਲ੍ਹ ਨੂੰ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਸਨ ਅਤੇ ਹੁਣ ਕੱਲ੍ਹ ਨੂੰ ਬਿਕਰਮ ਮਜੀਠੀਆ ਅਦਾਲਤ ਵਿੱਚ ਪੇਸ਼ ਹੋਣਗੇ। ਬਿਕਰਮ ਮਜੀਠੀਆ ਨੂੰ ਇਹ ਸੰਮਣ ਐਨਡੀਪੀਐਸ ਐਕਟ ਦੇ ਤਹਿਤ ਜਾਰੀ ਕੀਤੇ ਗਏ ਹਨ। ਦਰਅਸਲ ਸਾਬਕਾ ਚੰਨੀ ਸਰਕਾਰ ਸਮੇਂ ਬਿਕਰਮ ਮਜੀਠੀਆ ਤੇ ਐਨਡੀਪੀਐਸ ਐਕਟ ਤਹਿਤ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ। ਇਸ ਮਾਮਲੇ ਵਿੱਚ ਮਜੀਠੀਆ ਕਈ ਮਹੀਨੇ ਜੇਲ੍ਹ ਵਿੱਚ ਰਹਿ ਚੁੱਕੇ ਹਨ ਅਤੇ ਹੁਣ ਵੀ ਜ਼ਮਾਨਤ ਤੇ ਬਾਹਰ ਹਨ। ਇਸ ਕੇਸ ਦੀ ਜਾਂਚ ਕਰ ਰਹੀ ਐਸਆਈਟੀ ਨੇ ਇਹ ਸੰਮਣ ਭੇਜਿਆ ਹੈ। ਸਪੈਸ਼ਲ ਟਾਸਕ ਫੋਰਸ ਦੀ ਰਿਪੋਰਟ ਦੇ ਆਧਾਰ ਤੇ ਕਾਂਗਰਸ ਸਰਕਾਰ ਦੌਰਾਨ ਦਸੰਬਰ ਦੋ ਹਜ਼ਾਰ ਇੱਕੀ ਵਿੱਚ ਮਜੀਠੀਆ ਖਿਲਾਫ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਕੀਤਾ ਗਿਆ ਸੀ। ਮਜੀਠੀਆ ਨੇ ਵਿਧਾਨ ਸਭਾ ਚੋਣਾਂ ਤੋਂ ਬਾਅਦ ਫਰਵਰੀ ਦੋ ਹਜ਼ਾਰ ਬਾਈ ਵਿੱਚ ਅਦਾਲਤ ਵਿੱਚ ਆਤਮ ਸਮਰਪਣ ਕਰ ਦਿੱਤਾ ਸੀ ਅਤੇ ਅਗਸਤ ਦੋ ਹਜ਼ਾਰ ਬਾਈ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਮਾਮਲੇ ਵਿੱਚ ਮਜੀਠੀਆ ਨੂੰ ਜ਼ਮਾਨਤ ਦੇ ਦਿੱਤੀ ਸੀ। ਨਵਜੋਤ ਸਿੰਘ ਸਿੱਧੂ ਨੇ ਪ੍ਰੈਸ ਕਾਨਫਰੰਸ ਕਰਕੇ ਸਾਫ਼ ਕੀਤਾ ਕਿ ਉਹ ਲੋਕ ਸਭਾ ਚੋਣਾਂ ਨਹੀਂ ਲੜਨਗੇ। ਉਹਨਾਂ ਨੇ ਕਿਹਾ ਕਿ ਲੋਕ ਸਭਾ ਦੀ ਚੋਣ ਲੜਨੀ ਹੁੰਦੀ ਤਾਂ ਪਹਿਲਾਂ ਹੀ ਲੜ ਲੈਂਦਾ, ਦਿੱਲੀ ਜਾਣਾ ਹੁੰਦਾ ਤਾਂ ਰਾਜ ਸਭਾ ਕਿਉਂ ਛੱਡਦਾ। ਉਹਨਾਂ ਨੇ ਇਹ ਵੀ ਕਿਹਾ ਕਿ ਮੈਡਮ ਚੋਣ ਲੜੇਗੀ ਜਾਂ ਨਹੀਂ, ਉਸ ਦਾ ਜਵਾਬ ਵੀ ਉਹੀ ਦੇਣਗੇ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਵਿੱਚ ਨਵਜੋਤ ਸਿੰਘ ਸਿੱਧੂ ਵਿਧਾਨ ਸਭਾ ਚੋਣਾਂ ਹਾਰ ਗਏ ਸਨ ਅਤੇ ਹੁਣ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਉਹ ਲੋਕ ਸਭਾ ਚੋਣਾਂ ਨਹੀਂ ਲੜਨਗੇ। ਦਿੱਲੀ ਸਰਕਾਰ ਨੇ ਵਿਧਾਨ ਸਭਾ ਦੇ ਸਰਦ ਰੁੱਤ ਸੈਸ਼ਨ ਵਿੱਚ ਵਿਧਾਇਕ ਫੰਡ ਵਧਾਉਣ ਦਾ ਫੈਸਲਾ ਲਿਆ ਹੈ। ਸਰਕਾਰ ਨੇ ਵਿਧਾਇਕ ਫੰਡ ਚਾਰ ਕਰੋੜ ਰੁਪਏ ਤੋਂ ਵਧਾ ਕੇ ਸੱਤ ਕਰੋੜ ਰੁਪਏ ਕਰ ਦਿੱਤਾ ਹੈ, ਜਿਸ ਤੋਂ ਬਾਅਦ ਇਸ ਦੀ ਮੰਗ ਪੰਜਾਬ ਵਿੱਚ ਵੀ ਹੋਣ ਲੱਗ ਗਈ ਹੈ। ਇਸ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਵੀ ਕਾਂਗਰਸ ਦੇ ਵਿਧਾਇਕ ਨੇ ਮੰਗ ਕੀਤੀ ਹੈ। ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਨੇ ਟਵੀਟ ਕਰਦਿਆਂ ਕਿਹਾ ਕਿ ਦਿੱਲੀ ਵਿੱਚ ਇਹ ਕੀਤਾ, ਪੰਜਾਬ ਵਿੱਚ ਵੀ ਕਰਾਂਗੇ। ਹਰ ਗੱਲ ਤੇ ਇਹ ਦਾਅਵਾ ਕਰਨ ਵਾਲੇ ਮੁੱਖ ਮੰਤਰੀ bhagwant mann ਜੀ, ਪੰਜਾਬ ਵਿੱਚ ਵੀ ਹਰ ਵਿਧਾਇਕ ਲਈ ਫੰਡ ਜਾਰੀ ਕਰਨ ਦਾ ਸਮਾਂ ਆ ਗਿਆ ਹੈ। ਉਹਨਾਂ ਨੇ ਟਵੀਟ ਕਰਦਿਆਂ ਲਿਖਿਆ ਕਿ ਦਿੱਲੀ ਵਿੱਚ ਇਹ ਕੀਤਾ, ਪੰਜਾਬ ਵਿੱਚ ਵੀ ਕਰਾਂਗੇ। ਹਰ ਗੱਲ ਤੇ ਇਹ ਦਾਅਵਾ ਕਰਨ ਵਾਲੇ ਮੁੱਖ ਮੰਤਰੀ ਜੀ, ਪੰਜਾਬ ਵਿੱਚ ਵੀ ਹਰ ਵਿਧਾਇਕ ਲਈ ਫੰਡ ਜਾਰੀ ਕਰਨ ਦਾ ਸਮਾਂ ਆ ਗਿਆ ਹੈ। ਦਿੱਲੀ ਵਿੱਚ ਹਰ ਵਿਧਾਇਕ ਨੂੰ ਚਾਰ ਕਰੋੜ ਚਾਰ ਕਰੋੜ ਫੰਡ ਹਲਕੇ ਵਿੱਚ ਵਿਕਾਸ ਕਾਰਜਾਂ ਲਈ ਦਿੱਤਾ ਜਾਂਦਾ ਸੀ, ਜੋ ਕੱਲ੍ਹ ਤੁਹਾਡੀ ਪਾਰਟੀ ਨੇ ਸੱਤ ਕਰੋੜ ਰੁਪਏ ਕਰ ਦਿੱਤਾ ਹੈ। ਪੰਜਾਬ ਵਿੱਚ ਵੀ ਆਮ ਆਦਮੀ ਪਾਰਟੀ ਅੱਜ ਦੀ ਰੈਲੀ ਤੋਂ ਇਸ ਦਾ ਐਲਾਨ ਕਰੇ, ਅਸੀਂ ਸਵਾਗਤ ਕਰਾਂਗੇ। ਪਹਾੜਾਂ ਵਿੱਚ ਬਰਫ਼ਬਾਰੀ ਕਾਰਨ ਮੈਦਾਨੀ ਇਲਾਕਿਆਂ ਵਿੱਚ ਠੰਡ ਵੱਧ ਰਹੀ ਹੈ। ਪੰਜਾਬ ਵਿੱਚ ਵੀ ਸੰਘਣੀ ਧੁੰਦ ਦੇਖਣ ਨੂੰ ਮਿਲ ਰਹੀ ਹੈ। ਹਰਿਆਣਾ ਦੇ ਹਿਸਾਰ ਜ਼ਿਲ੍ਹੇ ਵਿੱਚ ਸ਼ਿਮਲਾ ਤੋਂ ਵੀ ਜ਼ਿਆਦਾ ਠੰਡ ਸੀ। ਹਿਸਾਰ ਵਿੱਚ ਪਾਰਾ ਚਾਰ ਪੁਆਇੰਟ ਦੋ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਹੈ। ਤਾਪਮਾਨ ਘਟਣ ਕਾਰਨ ਠੰਡ ਦਾ ਅਹਿਸਾਸ ਵਧਣਾ ਸ਼ੁਰੂ ਹੋ ਗਿਆ ਹੈ। ਹਰਿਆਣਾ ਵਿੱਚ ਇਨ੍ਹੀਂ ਦਿਨੀਂ ਸੁੱਕੀ ਠੰਡ ਪੈ ਰਹੀ ਹੈ। ਮੌਸਮ ਵਿਭਾਗ ਮੁਤਾਬਿਕ ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਕਪੂਰਥਲਾ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਅਤੇ ਹੁਸ਼ਿਆਰਪੁਰ ਵਿੱਚ ਆਮ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਕਈ ਜ਼ਿਲ੍ਹਿਆਂ ਵਿੱਚ ਧੁੰਦ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਤੇ ਪ੍ਰਦਰਸ਼ਨਕਾਰੀ ਮਿਨਿਸਟਰੀਅਲ ਸਟਾਫ ਦੀਆਂ ਜਾਇਜ਼ ਮੰਗਾਂ ਪ੍ਰਤੀ ਉਦਾਸੀਨ ਰਵੱਈਆ ਅਪਣਾਉਣ ਦੀ ਆਲੋਚਨਾ ਕੀਤੀ ਹੈ। ਬਾਜਵਾ ਨੇ ਕਿਹਾ ਕਿ Punjab State Ministerial Service Union ਦੇ ਬੈਨਰ ਹੇਠ ਮਿਨਿਸਟਰੀਅਲ ਸਟਾਫ ਵੱਲੋਂ ਕੀਤੀ ਜਾ ਰਹੀ ਹੜਤਾਲ ਕਾਰਨ ਸੂਬੇ ਦੇ ਲਗਭਗ ਬਾਈ ਲੱਖ ਬਜ਼ੁਰਗਾਂ ਨੂੰ ਬੁਢਾਪਾ ਪੈਨਸ਼ਨ ਨਹੀਂ ਮਿਲੀ ਹੈ। ਇਸੇ ਤਰ੍ਹਾਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀ ਹੈ। ਬਾਜਵਾ ਨੇ ਕਿਹਾ ਕਿ ਕੁਝ ਦਿਨਾਂ ਪਹਿਲਾਂ ਚੰਡੀਗੜ੍ਹ ਦੇ ਸਿਵਲ ਸਕੱਤਰੇਤ ਅਤੇ ਮੋਹਾਲੀ ਅਤੇ ਚੰਡੀਗੜ੍ਹ ਦੇ ਡਾਇਰੈਕਟਰਾਂ ਡਾਇਰੈਕਟੋਰੇਟ ਦਫ਼ਤਰਾਂ ਵਿੱਚ ਕੰਮ ਕਰ ਰਹੇ ਪੰਜਾਬ ਸਰਕਾਰ ਦੇ ਬਾਰਾਂ ਹਜ਼ਾਰ ਕਰਮਚਾਰੀ ਇਸ ਵਿਰੋਧ ਪ੍ਰਦਰਸ਼ਨ ਵਿੱਚ ਸ਼ਾਮਿਲ ਹੋਏ ਸਨ। ਸੀਨੀਅਰ ਕਾਂਗਰਸੀ ਆਗੂ ਬਾਜਵਾ ਨੇ ਕਿਹਾ ਕਿ ਇਸ ਸਟਾਫ ਨੇ ਅਕਤੂਬਰ ਦੋ ਹਜ਼ਾਰ ਬਾਈ ਵਿੱਚ ਵੀ ਹੜਤਾਲ ਕੀਤੀ ਸੀ। ਇਸ ਤੋਂ ਬਾਅਦ ਮੁੱਖ ਮੰਤਰੀ ਮਾਨ ਨੇ ਦਖਲ ਦਿੱਤਾ ਅਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦਾ ਵਾਅਦਾ ਕੀਤਾ। ਕਈ ਹੋਰ ਵਾਅਦਿਆਂ ਵਾਂਗ ਉਹ ਓ ਪੀ ਐਸ ਨੂੰ ਲਾਗੂ ਕਰਨ ਦੇ ਆਪਣੇ ਵਾਅਦੇ ਨੂੰ ਪੂਰਾ ਕਰਨ ਵਿੱਚ ਅਸਫਲ ਰਹੇ ਹਨ।
ਪੰਜਾਬ ਦੇ ਵਿੱਚ ਬਿਜਲੀ ਫ੍ਰੀ ਕੀਤੀ ਨੂੰ ਆਲਮੋਸਟ ਸੋਲਾਂ ਸਤਾਰਾਂ ਮਹੀਨੇ ਹੋ ਗਏ ਨੇ। ਸਰਕਾਰ ਬਣਨ ਦੇ ਤਿੰਨਾਂ ਮਹੀਨਿਆਂ 'ਚ ਬਿਜਲੀ ਫ੍ਰੀ ਕਰ ਦਿੱਤੀ ਗਈ ਸੀਗੀ। ਉਸ ਤੋਂ ਬਾਅਦ ਬਿਜਲੀ ਬੋਰਡ ਦੇ ਵਿੱਚ ਕਾਫੀ ਸੁਧਾਰ ਜਿਹੜੇ ਨੇ ਕੀਤੇ ਗਏ ਨੇ। ਈਵਨ ਬਿਜਲੀ ਬੋਰਡ ਘਾਟੇ 'ਚ ਜਿਹੜਾ ਚੱਲ ਰਿਹਾ ਸੀਗਾ, ਅਠਾਰਾਂ ਸੌ ਅੱਸੀ ਕਰੋੜ ਰੁਪਏ ਘਾਟੇ 'ਚ ਸੀਗਾ ਪਿਛਲੀ ਵਾਰੀ, ਅਸੀਂ ਉਹਨੂੰ ਉਹਨੂੰ ਪੰਜ ਸੌ ਚੌਂਹਠ ਕਰੋੜ ਰੁਪਏ ਮੁਨਾਫੇ ਦੇ ਵਿੱਚ ਕਰ ਦਿੱਤਾ। ਇਸ ਤੋਂ ਇਲਾਵਾ ਅਸੀਂ ਹੋਰ ਵੀ ਆਪਣੀਆਂ ਕਈ ਮਾਈਨਸ ਜਿਹੜੀ ਸਾਡੀ ਸੀਗੀ ਝਾਰਖੰਡ ਦੇ ਵਿੱਚ, ਉਹਨੂੰ ਵੀ ਅਸੀਂ ਆਪਰੇਟਿਵ ਕੀਤਾ। ਹੋਰ ਵੀ ਨਵੀਆਂ ਜਿਹੜੇ ਟਰਾਂਸਫਾਰਮਰ ਜਾਂ ਗ੍ਰਿਡ ਨਵੇਂ ਲਗਾਉਣੇ ਸੀਗੇ, ਲਗਾ ਰਹੇ ਹਾਂ। ਸੋ ਅਜੇ ਤੱਕ ਸਾਡਾ ਕੋਈ ਵੀ ਇਹੋ ਜਿਹਾ ਜਿਹੜਾ ਆ ਮਨਸਾ ਨਹੀਂ ਆ ਬਿਜਲੀ ਮਹਿੰਗੀ ਕਰਨ ਦੀ। ਪੰਜਾਬ ਸਰਕਾਰ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕ ਰਹੀ ਆ। ਮੈਨੂੰ ਤੁਹਾਡੇ ਮੂੰਹੋਂ ਇਹ ਸਵਾਲ ਸੁਣ ਕੇ ਬਹੁਤ ਵਧੀਆ ਲੱਗਿਆ, ਕਿਉਂਕਿ ਐਟਲੀਸਟ ਮੀਡੀਆ ਦੇ ਵਿੱਚ ਇਹ ਗੱਲ ਆ ਚੁੱਕੀ ਆ ਔਰ ਫੈਲ ਚੁੱਕੀ ਆ ਕਿ ਪੰਜਾਬ ਸਰਕਾਰ ਜਿਹੜੀ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕ ਰਹੇ ਨੇ, ਪਹਿਲ ਦੇ ਰਹੇ ਆ। ਜਦੋਂ ਅਸੀਂ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਕੰਟੈਸਟ ਕੀਤੀਆਂ ਸੀਗੀਆਂ, ਉਹਦੇ ਵਿੱਚ ਵੀ ਸਿਹਤ ਤੇ ਸਿੱਖਿਆ ਜਿਹੜੀ ਸਾਡੀ ਪ੍ਰਾਇਓਰਟੀ ਸੀਗੀ, ਔਰ ਉਸੇ ਹੀ ਕੜੀ ਦੇ ਵਿੱਚ ਅਸੀਂ ਸਿੱਖਿਆ ਦਾ ਬਜਟ ਵੀ ਜਿਹੜਾ ਆ ਉਹ ਕਾਫੀ ਜ਼ਿਆਦਾ ਅਲੋਟ ਕੀਤਾ, ਔਰ ਸਕੂਲ ਪੰਜਾਬ ਦੇ ਵਿੱਚ ਸਿੱਖਿਆ ਦੇ ਮਿਆਰ ਨੂੰ ਉੱਚ ਉੱਚਾ ਚੁੱਕਣ ਵਾਸਤੇ ਸਾਡੇ ਸਕੂਲ ਜਿਹੜੇ ਨੇ ਉਹਨਾਂ ਨੂੰ ਰੈਨੋਵੇਟ ਵੀ ਕਰ ਰਹੇ ਹਾਂ, ਔਰ ਸਾਡੇ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਫੋਰਨ ਦੇ ਵਿੱਚ ਟ੍ਰੇਨਿੰਗ ਵਾਸਤੇ ਵੀ ਭੇਜ ਰਹੇ ਹਾਂ, ਸਕੂਲ ਆਫ ਐਮੀਨੈਂਸ ਵੀ ਬਣਾ ਰਹੇ ਹਾਂ। ਸੋ ਸਾਡਾ ਮੰਨਣਾ ਹੈ ਕਿ ਜਦ ਤੱਕ ਜਿਸ ਸੂਬੇ ਦੇ ਬੱਚੇ ਜਿਹੜੇ ਆ ਉਹ ਚੰਗੀ ਤਾਲੀਮ ਹਾਸਲ ਨਹੀਂ ਕਰਨਗੇ, ਉਦੋਂ ਤੱਕ ਸੂਬਾ ਜਿਹੜਾ ਉਹ ਤਰੱਕੀ ਨਹੀਂ ਕਰ ਸਕਦਾ। ਸੋ ਇਸ ਕਰਕੇ ਸਿੱਖਿਆ ਜਿਹੜੀ ਆ ਉਹਨੂੰ ਪ੍ਰਾਇਓਰਟੀ ਦੇ ਉੱਤੇ ਮਾਨ ਸਾਹਿਬ ਦੀ ਸਰਕਾਰ ਨੇ ਰੱਖਿਆ ਹੋਇਆ।
ਤੁਹਾਡੇ ਦਾਦਾ ਜੀ ਕੀ ਕਰਦੇ ਆ, ਤੁਹਾਡੇ ਪੜਦਾਦਾ ਜੀ ਕਰਦੇ ਆ, ਮੁੱਦਾ ਨਹੀਂ ਹੈ। ਸਾਡੇ ਸਤਿਕਾਰਯੋਗ ਨੇ, ਬਜ਼ੁਰਗ ਨੇ, ਉਹ ਤੁਸੀਂ ਘਰ ਦੇ ਕਮਰਿਆਂ 'ਚ ਬੈਠ ਕੇ ਸੁਲਟਾਓ। ਪੰਜਾਬੀਆਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈ। ਹਾਂ, ਕਿਰਦਾਰ ਜ਼ਰੂਰ ਪਤਾ ਲੱਗਦਾ, ਉਹ ਵੀ ਅਲੱਗ ਗੱਲ ਹੈ। ਤੁਸੀਂ ਇਸ ਗੱਲ ਦਾ ਜਵਾਬ ਦਿਓ ਵੀ ਤੁਸੀਂ ਸੱਤਰ ਹਜ਼ਾਰ ਕਰੋੜ ਰੁਪਈਆ ਦੋ ਸਾਲਾਂ 'ਚ ਕਰਜ਼ਾ ਲਾਓਗੇ? ਸੱਠ ਤਾਂ ਪਹੁੰਚਿਆ ਪਿਆ, ਅਜੇ ਤਿੰਨ ਮਹੀਨੇ ਬਾਕੀ। ਅਕਾਲੀ ਦਲ ਦੋ ਸਾਲਾਂ 'ਚ ਕਿੰਨਾ ਲੈਂਦਾ ਸੀ?
ਦਸ ਸਾਲ ਡੇਢ ਲੱਖ। ਇਹਦਾ ਮਤਲਬ ਉਹ ਦਸ ਤੋਂ ਪੰਦਰਾਂ, ਕਾਂਗਰਸ ਪੰਦਰਾਂ ਵੀਹ, ਇਹ ਤੀਹ ਤੋਂ ਪੈਂਤੀ, ਪੈਂਤੀ ਹਜ਼ਾਰ। ਉਹ ਮਾਰਿਆ ਝੂਠ ਹੈ ਜਾਂ ਟਕਾ ਕੇ ਰਿਬਨ ਲਾ ਕੇ ਚੁਰੰਜਾ ਹਜ਼ਾਰ ਕਰੋੜ ਤਾਂ ਕਹਿੰਦਾ ਮੈਂ ਰੱਖੀ ਬੈਠਾ ਜੇਬੇ 'ਚ, ਐ ਕੱਢੂਗਾ ਖੀਸੇ 'ਚੋਂ, ਠੱਕ ਦੇਣੇ ਐ ਰੱਖ ਦੂੰਗਾ। ਕੱਢ ਫਿਰ ਹੁਣ ਯੋਗਾ ਕਰਾਉਣਾ ਮਿੱਤਰ ਪਿਆਰੇ, ਯੋਗਾ ਕਰਾਉਣਾ, ਅਰਦਾਸਾਂ ਕਰਾਉਣਾ, ਰੋਜ਼ ਫੋਟੋਆਂ ਛਾਪ ਦਿੰਦਾ, ਛੇ ਲੱਖ ਦੇ ਜਹਾਜ਼ ਦੇ ਉੱਤੇ ਬੈਠ ਕੇ ਹਰ ਰੋਜ਼ ਉਹਨੂੰ ਘੁਮਾਉਣਾ। ਖੋਦਿਆ ਪਹਾੜ ਨਿਕਲੀ ਚੋਈ, ਅੱਧੀ ਪਰਸੈਂਟ ਵੋਟ ਨਹੀਂ ਪਈ ਉਹ ਤੁਹਾਨੂੰ। ਦਮਗਜੇ ਮਾਰਦੇ ਹੋ ਨੈਸ਼ਨਲ ਪਾਰਟੀ। ਉਹ ਨੈਸ਼ਨਲ ਪਾਰਟੀ ਦਾ ਇੱਕ ਬੰਦਾ ਹੋਵੇ ਲੋਕ ਸਭਾ ਚ ਵੀ ਮੰਗਵਾ ਅਧਾਰਾ। ਉਹ ਸੋਚ ਕੇ ਤਾਂ ਦੇਖ, ਜਦ ਝਾਕ ਤਾਂ ਸਹੀ, ਸ਼ਰਮ ਆਜੂ, ਸ਼ੀਸ਼ਾ ਸ਼ਰਮ ਆਜੂ। ਮੈਂ ਦਿਖਾਉਣਾ ਤੈਨੂੰ ਆਣਾ, ਦੇਖ ਇਹਨੂੰ ਆਇਨੇ ਨੂੰ। ਉਹ ਹਾਰ ਗਿਆ, ਉਹ ਹਾਰ ਗਿਆ। ਉਹ ਤੇਰੀ ਦੋ ਵਾਰ ਜ਼ਮਾਨਤ ਜ਼ਬਤ ਹੋਈ ਮਿੱਤਰ ਪਿਆਰੇ। ਤੂੰ ਜਿਵੇਂ ਬਿੱਲਾ ਛੱਪੜੀ ਚੋਂ ਨਹਾ ਕੇ ਨਿਕਲਿਆ ਹੁੰਦਾ, ਉਹਦਾ ਨਿਕਲਿਆ ਸੀ, ਤੈਂ ਮੁਰਗੀ ਖਾਨੇ ਖੋਲੇ ਸੀ, ਹੁਣ ਖੋਲ ਫਿਰ ਮੁਰਗੀ ਖਾਨੇ। ਤੁਸੀਂ ਹਾਰ ਗਏ ਓਏ। ਸਾਰੇ ਹਿੰਦੁਸਤਾਨ 'ਚ ਤੁਹਾਨੂੰ ਅੱਧੇ ਪਰਸੈਂਟ ਨੋਟਾਂ ਨਾਲੋਂ ਘੱਟ ਵੋਟਾਂ ਪਈਆਂ ਤੇ ਤੁਹਾਡਾ ਲੋਕ ਸਭਾ ਦੇ ਵਿੱਚ ਚੁਣੇ ਨੁਮਾਇੰਦਿਆਂ ਦੇ ਵਿੱਚ ਇੱਕ ਬੰਦਾ ਹੈ। ਐਵੇਂ ਹੀ ਹਵਾਈ ਛੁਰਲੀਆਂ ਛੱਡੀ ਜਾਂਦਾ ਓਏ ਮਿੱਤਰ ਪਿਆਰਿਆ। ਰੈਵਨਿਊ ਜਨਰੇਸ਼ਨ ਜਿਹੜੀ ਹੈ ਖਤਮ ਹੈ ਇਸ ਸੂਬੇ। ਉਹਦਾ ਕਾਰਨ ਮੈਂ ਕਿੰਨੀ ਕੁ ਵਾਰ ਦੱਸਾਂ, ਫੇਰ ਦੱਸ ਦਿੰਦਾ, ਉੱਥੇ ਵੀ ਆਣ ਦਿਓ। ਫਿਰ ਕਹਿੰਦਾ ਜੀ ਹੁਣ ਨਵਾਂ ਛੁਰਲੀ ਛੱਡੀ ਹੈ। ਦੋ ਸਾਲਾਂ ਦੇ ਕਹੀ ਜਾਂਦੇ ਸੀ ਬਈ ਜੀ ਅਸੀਂ ਲੋਕਾਂ ਦੀ ਸਰਕਾਰ ਤੁਹਾਡੇ ਦੁਆਰੇ। ਮੇਰਾ ਇਹ ਮੇਰਾ ਵਿਜ਼ਨ ਸੀ ਜਿਹੜਾ ਮੈਂ ਲੋਕਲ ਸੈਲਫ ਗਵਰਨਮੈਂਟ 'ਚ ਦਿੱਤਾ ਸੀ, ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ। ਹਾਂਜੀ, ਹੁਣ ਕਹਿੰਦਾ ਦੋ ਸਾਲਾਂ ਦਾ ਤਾਂ ਹੋਇਆ ਨਹੀਂ। ਮੇਰੀ ਘਰ ਵਾਲੀ ਚਾਰ ਹਜ਼ਾਰ ਰੁਪਏ ਦਿੱਤੇ ਆ, ਲਾਇਸੈਂਸ ਹਾਲ ਤੇ ਨਹੀਂ ਆਇਆ। ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਨਕਸ਼ੇ ਲੈ ਕੋਈ ਲੈ ਕੇ ਦਿਖਾਵੇ ਮਾਂ ਦਾ ਪੁੱਤ ਵੀ ਦਸ ਹਜ਼ਾਰ ਪੰਦਰਾਂ ਹਜ਼ਾਰ ਤੋਂ ਘੱਟ ਰਜਿਸਟਰੀ ਕਰਾ ਕੇ ਦਿਖਾਵੇ ਕੋਈ ਜਾ। ਉਹ ਕਹਿੰਦੇ ਆ ਮਹਾਰਾਜ ਥੋੜੀ ਜਿਹੀ ਸਖਤੀ ਕਰਤੀ ਇਹਨਾਂ ਨੇ, ਡਬਲ ਲਵਾਂਗੇ, ਡਬਲ। ਤੇ ਕਿੱਥੇ ਆ ਤੇਰਾ ਫੋਨ ਕਰਪਸ਼ਨ ਵਾਲਾ? ਆਣਾ ਇਹਨਾਂ ਮੁੱਦਿਆਂ ਤੇ। ਮੰਮੀ ਪਾਪੇ ਕੱਢੀ ਆਏ ਸਾਰਿਆਂ ਦੇ, ਦਾਦੇ ਕੱਢ ਲਏ, ਘੋੜੇ ਕੱਢ ਲਏ, ਇਹ ਮੁੱਦੇ ਨੇ ਓਏ ਹੈ। ਇਹ ਭਟਕਾਣਾ ਬੰਦ ਕਰੋ ਮਾਨ ਸਾਹਿਬ, ਛੋਟਾ ਭਾਈ ਆ, ਇੱਥੇ ਆ, ਇੱਥੇ ਆ, ਇੱਥੇ। ਇਹ ਪੰਜਾਬ ਦੇ ਲੋਕਾਂ ਦੇ ਲੋਕ ਹਿੱਤ ਦੇ ਮੁੱਦੇ ਨੇ। ਖਾਈ ਪੀ ਤੁਸੀਂ ਜਾਂਦੇ ਹੋ, ਗੰਨੇ ਚੂਪਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ।
ਲੋਕਾਂ ਦੀਆਂ ਪੈਨਸ਼ਨਾਂ ਖੜ ਗਈਆਂ, ਬੁਢਾਪਾ ਪੈਨਸ਼ਨਾਂ ਖੜ ਗਈਆਂ, ਲੋਕਾਂ ਦੀਆਂ ਤਨਖਾਹਾਂ ਖੜ ਗਈਆਂ, ਟੰਕੀਆਂ ਤੇ ਪ੍ਰੋਫੈਸਰ ਟੀਚਰ ਹੈ। ਕਿਹੜਾ ਥਾਂ ਹੈ ਜਿੱਥੇ ਧਰਨਾ ਨਹੀਂ ਲੱਗਿਆ? ਫਿਰ ਜਦੋਂ ਧਰਨਾ ਲੱਗਦਾ ਤੂੰ ਕਹਿੰਦਾ ਹੁੰਦਾ ਸੀ ਸਿਕਿਉਰਿਟੀ ਦੀ ਕੀ ਲੋੜ ਹੈ, ਗੱਡੀ 'ਚ ਜਾਵੇ ਬੰਦਾ, ਹੈਲੀਕਾਪਟਰ ਦੀ ਕੀ ਲੋੜ ਹੈ? ਪੰਜਾਬ ਤਾਂ ਢਾਈ ਘੰਟੇ 'ਚ ਇੱਧਰੋਂ ਉੱਧਰ, ਇੱਧਰੋਂ ਉੱਧਰ। ਹੁਣ ਤੂੰ ਕਹਿੰਦਾ ਸਕੂਲ ਬੰਦ ਕਰੋ ਜੀ, ਛੁੱਟੀ ਸਕੂਲ 'ਚ। ਮੈਂ ਸਮਝ ਸਕਦਾ ਕਿਸੇ ਗੁਰੂ ਸਾਹਿਬਾਨ ਦਾ ਬਰਥਡੇ ਹੋਵੇ, ਅਸੀਂ ਸਾਰੇ ਮਨਾਉਂਦੇ ਹਾਂ, ਫਖਰ ਦੀ ਗੱਲ ਹੈ, ਅਸੀਂ ਉਹਨਾਂ ਦੀ ਵਿਚਾਰਧਾਰਾ, ਤੂੰ ਵਿਚਾਰਧਾਰਾ ਹੀ ਬਦਲਤੀ। ਆਖੇ ਸੀਐਮ ਸਾਹਿਬ ਆਣਗੇ, ਪੰਜ ਸਕੂਲਾਂ 'ਚ ਛੁੱਟੀ, ਉੱਥੇ ਸਿਕਿਉਰਿਟੀ ਰਹੂ, ਬਾਰਾਂ ਸੌ ਬੰਦੇ ਨੇ, ਚੱਕ ਲੋ ਘੜੇ ਤੇ ਕੌਲਾ। ਸ਼ਰਮ ਕਰ ਮਿੱਤਰ ਪਿਆਰੇ, ਹੈਂ ਆਇਨਾ ਦਿਖਾਉਂ ਤੈਨੂੰ ਮਿੱਤਰਾ। ਸਕੂਲ 'ਚ ਛੁੱਟੀ, ਫਿਰ ਆਰਡਰ ਵਿਡਰਾਅ ਕਰਦੇ ਹੋ, ਨੋਟੀਫਿਕੇਸ਼ਨਾਂ ਕੀਤੀਆਂ ਹੋਈਆਂ ਨੇ। ਕਿਹੜਾ ਪੈਸਾ ਲਿਆ ਸੈਂਟਰ ਦੀ ਸਕੀਮ 'ਚੋਂ ਤੁਸੀਂ? ਹੋਏ ਚਾਲੀ ਪੈਸੇ ਹੈ ਨਹੀਂ ਤੁਹਾਡੇ ਕੋਲ ਪਾਉਣ ਨੂੰ। ਨੰਗ ਸਰਕਾਰ, ਲੋਕਾਂ ਦੀ ਸਰਕਾਰ, ਲੋਕਾਂ ਦੇ ਦੁਆਰ। ਇਹਦਾ ਮਤਲਬ ਇਹ ਸੀ ਇੰਟਰਫੇਸ ਬਗੈਰ ਅਫਸਰ ਕੰਪਿਊਟਰ ਤੇ ਮਾਰਿਆ ਪੰਜ ਠਾ, ਨਕਸ਼ਾ ਆਰਕੀਟੈਕਟ ਤੋਂ ਆਪਣੇ ਤੋਂ ਬਣਾ ਕੇ ਪਾਇਆ। ਜੇ ਪੰਤਾਲੀ ਦਿਨਾਂ ਚੋਂ ਸਰਕਾਰ ਦਾ ਜਵਾਬ ਨਾ ਆਇਆ, deem to be pass pass. ਦਿਖਾ ਇੱਕ ਹੋਇਆ ਹੋਵੇ ਪਾਸ, ਦਿਖਾ ਤੂੰ ਕਿਹਨੂੰ ਲਾਇਸੈਂਸ ਦਿੱਤਾ। ਹੁਣ ਕਹਿੰਦਾ ਮੈਂ ਬੰਦਾ ਭੇਜੂ। ਇਹਦਾ ਮਕਸਦ ਹੀ ਖਤਮ ਹੋ ਗਿਆ। ਜਿੱਥੇ ਬੰਦਾ ਭੇਜਤਾ, ਅਫਸਰ ਭੇਜਤਾ ਤੁਸੀਂ, ਉੱਥੇ ਇੰਟਰਫੇਸ ਫੇਰ ਆ ਗਿਆ। ਤੇ ਬੰਦਾ ਭੇਜੋਗੇ ਕਿੱਥੇ? ਡੀਸੀ ਆਫਿਸ ਤਾਂ ਛੁੱਟੀ ਤੇ ਨੇ, ਡੀਸੀ ਆਫਿਸ ਤਾਂ ਹੜਤਾਲਾਂ ਤੇ ਨੇ, ਤੁਸੀਂ ਉਹਨੂੰ ਤਨਖਾਹ ਦਿੱਤੀਆਂ, ਏਰੀਅਰ ਨਹੀਂ ਦਿੱਤੇ। ਕਿਹੜਾ ਬੰਦਾ ਭੇਜੇਗਾ ਮਿੱਤਰਾ?
ਮੰਤਰੀ ਜੀ, ਸੀਐਮ ਸਾਹਿਬ ਕਹਿੰਦੇ ਨੇ ਕਿ ਮਾਫੀ ਜਿਹੜੀ ਹੈ ਗਲਤੀਆਂ ਦੀ ਹੁੰਦੀ ਹੈ, ਗੁਨਾਹਾਂ ਦੀ ਨਹੀਂ ਹੁੰਦੀ।
ਨਹੀਂ, ਉਹ ਤਾਂ ਦੇਖੋ ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਕਿ ਜਦੋਂ ਤੁਸੀਂ ਕੋਈ ਗਲਤੀ ਕਰ ਰਹੇ ਹੋ, ਉਹ ਕਰ ਹੀ ਕਿਉਂ ਰਹੇ ਹੋ? ਜਾਂ ਸਾਨੂੰ ਪਤਾ ਹੈ ਵੀ ਇਹ ਸਟੈਪ ਜਿਹੜਾ ਅਸੀਂ ਚੱਕ ਰਹੇ ਹਾਂ ਇਹ ਗਲਤ ਹੈ, ਤਾਂ ਮੈਨੂੰ ਲੱਗਦਾ ਨਹੀਂ ਚੱਕਣੀ ਚਾਹੀਦੀ। ਜੇ ਹੁਣ ਮੇਰਾ ਕੋਈ ਕਤਲ ਕਰਕੇ ਮਾਫੀ ਮੰਗ ਲੇ, ਮੈਂ ਕੋਈ ਦੁਬਾਰਾ ਥੋੜ੍ਹੀ ਜਿਉਂਦਾ ਹੋ ਸਕਦਾ। ਸੋ ਇਸ ਕਰਕੇ ਸਾਨੂੰ ਕਦਮ ਉਹ ਚੱਕਣਾ ਚਾਹੀਦਾ ਜਿਹਦੇ ਨਾਲ ਸਾਨੂੰ ਲੱਗੇ ਕਿ ਅਸੀਂ ਦੁਬਾਰੇ ਵੀ ਜੇ ਜਾਈਏ ਤਾਂ ਸਾਨੂੰ ਕੋਈ ਸ਼ਰਮਿੰਦਗੀ ਨਹੀਂ ਹੁੰਦੀ।
ਮੰਤਰੀ ਜੀ, ਇਹ
ਮੰਤਰੀ ਜੀ,
ਬੇਅਦਬੀ ਹਲੇ ਵੀ ਹੋ ਰਹੀ ਮੰਤਰੀ ਸਾਹਿਬ, ਬੇਅਦਬੀਆਂ ਹਲੇ ਵੀ ਹੋ ਰਹੀ, ਮੰਦਿਰ ਵੀ ਹੋਈ ਸੀ
ਸਕ੍ਰਿਪਟ ਸਕ੍ਰਿਪਟ ਲਿਖੀ ਹੋਈ ਹੈ ਸਾਰੀ।
ਮੰਤਰੀ ਜੀ, ਇੱਕ
ਇਸ
ਪਿੱਛੇ।
ਸਵਾਲ ਹੈ।
ਬੀਜੇਪੀ ਦੇ ਨਾਲ ਮਿਲ ਕੇ ਸਕ੍ਰਿਪਟ ਲਿਖੀ ਗਈ ਹੈ, ਉਹਦਾ ਹੀ ਰੋਡ ਮੈਪ ਤਿਆਰ ਹੋ ਰਿਹਾ ਹੈ ਵੀ ਢੀਂਡਸਾ ਸਾਹਿਬ ਕਹਿੰਦੇ ਸੀ ਤਾਂ ਮਾਫੀ ਮੰਗ ਲਓ, ਇਕੱਠੇ ਹੋ ਜਾਣਗੇ। ਮਾਫੀ ਤਾਂ ਅੱਠ ਸਾਲ ਪਹਿਲਾਂ ਹੀ ਮੰਗ ਲਈ ਸੀਗੀ।
ਦੇਖੋ, ਮੈਨੂੰ ਨਹੀਂ ਪਤਾ ਕੀ ਰੋਡ ਮੈਪ ਹੈ ਕੀ ਆ, ਪਰ ਪੰਜਾਬ ਦੇ ਲੋਕ ਬਿਹਤਰ ਜਾਣਦੇ ਨੇ। ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਕੇ ਖਾਧਾ, ਜਿਨ੍ਹਾਂ ਨੇ ਆਮ ਜਿਹੜਾ ਅਸੀਂ ਕਹਿੰਦੇ ਨਾ ਆ ਨਸ਼ਾ ਹੈ ਜਿਹੜਾ, ਇਹ ਇਹਨਾਂ ਨੇ ਸਾਡੇ ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹਨਾਂ ਦੇ ਹੱਡਾਂ 'ਚ ਇਹਨਾਂ ਨੇ ਨਸ਼ਾ ਜਿਹੜਾ ਵਾੜਿਆ।
ਇੱਕ ਮਿੰਟ, ਇੱਕ ਮੰਤਰੀ।
ਸੋ ਇਸ ਕਰਕੇ ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ, ਇਹਨਾਂ ਤਾਪ ਹੰਢਾਇਆ। ਸੋ ਸਾਡੀ ਕੋਸ਼ਿਸ਼ ਹੈ ਅਸੀਂ ਪੰਜਾਬ ਨੂੰ ਹਮੇਸ਼ਾ ਰੰਗਲਾ ਪੰਜਾਬ ਬਣਾਵਾਂਗੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਨਿਰਦੇਸ਼ ਦਿੱਤੇ ਨੇ, ਉਹ ਸਖਤ ਨੇ ਕਿ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ। ਜਿਹੜਾ ਕੋਈ ਨਸ਼ਾ ਉਹ ਕਰਦਾ ਜਾਂ ਕੋਈ ਦੂਜੀ ਕਿਸੇ ਗਤੀਵਿਧੀ 'ਚ ਸ਼ਾਮਲ ਹੈ, ਉਹ ਕੋਈ ਵੀ ਬਖਸ਼ਿਆ ਨਹੀਂ।
ਮੰਤਰੀ ਜੀ, ਅਲਾਈਅੰਸ ਹੋਏਗਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ? ਕਿਉਂਕਿ ਹਾਈ ਕਮਾਂਡ ਨੇ ਬੁਲਾਇਆ ਸੀ ਤੁਹਾਨੂੰ, ਕਾਂਗਰਸ ਨੂੰ ਬੁਲਾਇਆ ਸੀ। ਆਉਣ ਵਾਲੇ ਮੈਂਬਰ ਪਾਰਲੀਮੈਂਟ ਦੇ ਵਿੱਚ ਕੀ ਅਲਾਈਅੰਸ ਹੋ ਸਕਦਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ?
ਦੇਖੋ, ਇਹਦੇ ਬਾਰੇ ਮੈਂ ਨਹੀਂ ਕਹਿ ਸਕਦਾ, ਇਹਦੇ ਬਾਰੇ ਜਿਹੜੀ ਲੀਡਰਸ਼ਿਪ ਹੈ ਉਹੀ ਦੱਸ ਸਕਦੀ ਹੈ ਕਿ ਜਿਹੜਾ ਮੇਰਾ ਕੀ ਵਿਚਾਰ ਹੈ ਜੀ।
ਤੁਹਾਡਾ ਕੀ ਵਿਚਾਰ ਹੈ ਆਪਦਾ ਤੁਹਾਡਾ?
ਮੈਂ ਤਾਂ ਜਿਹੜਾ ਮੈਨੂੰ ਮਹਿਕਮੇ ਦਿੱਤੇ ਨੇ, ਮੈਂ ਤਾਂ ਉਹਨਾਂ 'ਚ ਕੰਮ ਕਰ ਰਿਹਾ, ਲਗਾਤਾਰ ਕਰ ਰਿਹਾ ਉਹਨਾਂ 'ਚ।
ਆ ਜਿਵੇਂ ਕਿ ਹਾਰ ਹੋਈ ਸੀ ਤਿੰਨ ਰਾਜਾਂ ਦੇ ਵਿੱਚ ਕਾਂਗਰਸ ਦੀ ਆ, ਅਲਾਈਅੰਸ ਹੋਇਆ ਸੀ, ਲੱਗਦਾ ਕਿ ਲੋੜ ਹੈ ਹੁਣ ਆਮ ਆਦਮੀ ਪਾਰਟੀ ਨੂੰ
ਮੈਨੂੰ ਮੈਨੂੰ ਇੱਕ ਚੀਜ਼ ਦੱਸੋ, ਪਿਛਲੀ ਵਾਰੀ ਪਿਛਲੀ ਵਾਰੀ ਅਸੀਂ ਪੰਜਾਬ ਦੇ ਵਿੱਚ ਖੜੇ ਸੀ, ਸਾਨੂੰ ਵੀਹ ਸੀਟਾਂ ਆਈਆਂ ਸੀ ਤੇ ਹੁਣ ਬਾਨਵੇਂ ਆ ਗਈਆਂ। ਕੋਈ ਇਹ ਕੋਈ ਜ਼ਰੂਰੀ ਥੋੜੀ ਆ ਕਿ ਵੀ ਅਗਲੀ ਵਾਰੀ ਨਹੀਂ ਜਿੱਤਦੇ। ਹਜੇ ਉਹਨਾਂ ਸਟੇਟਾਂ ਦੇ ਵਿੱਚ ਸ਼ੁਰੂਆਤ ਹੈ, ਸ਼ੁਰੂਆਤ ਦੇ ਵਿੱਚ ਬੜਾ ਕੁਝ ਹੁੰਦਾ, ਕਈ ਵਾਰੀ ਅਸੀਂ ਵੀ ਪ੍ਰੋਪਰ ਤਰੀਕੇ ਨਾਲ ਤਿਆਰੀ ਨਹੀਂ ਕਰ ਸਕਦੇ। ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਜਿੱਥੇ ਅਸੀਂ ਇਲੈਕਸ਼ਨ ਲੜੇ, ਤੁਸੀਂ ਦੇਖੋਗੇ ਉੱਥੇ ਸਰਕਾਰ ਜਿਹੜੀ ਆਮ।
ਤੁਹਾਡੀ ਪੰਜਾਬ 'ਚ ਜ਼ਰੂਰਤ ਹੈ ਤੁਹਾਨੂੰ ਅਲਾਈਅੰਸ ਦੀ?
ਜਾਂ ਨਹੀਂ ਹੈ?
ਸਰ, ਮੈਂ ਇਹਦੇ ਬਾਰੇ ਕਹਿ ਨਹੀਂ ਸਕਦਾ ਕਿਉਂਕਿ ਇਹ ਲੀਡਰਸ਼ਿਪ ਲੀਡਰਸ਼ਿਪ ਦੇ ਹੱਥ 'ਚ ਹੈ।
ਨਹੀਂ ਨਹੀਂ, ਤੁਸੀਂ ਪੰਜਾਬ ਦੇ ਪੰਜਾਬ ਪੰਜਾਬ
ਅਸੀਂ ਸਾਨੂੰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ bhagwant mann ਜੀ ਜਿਵੇਂ ਸਾਨੂੰ ਕਹਿਣਗੇ ਅਸੀਂ ਉਸੇ ਤਰੀਕੇ ਕਰਾਂਗੇ। ਅਸੀਂ ਉਹਨਾਂ ਦੇ ਜਿਹੜੇ ਕਦਮ ਨੇ ਉਹਨਾਂ ਤੇ ਚੱਲਾਂਗੇ। ਅਸੀਂ ਮੈਂ ਕੌਣ ਹੁੰਨਾ ਕੋਈ ਇਹੋ ਜਿਹਾ ਡਿਸੀਜਨ ਦੇਣ ਵਾਲਾ ਕਿ ਐਦਾਂ ਨਹੀਂ ਐਦਾਂ ਹੋ ਜਾਊਗਾ।
ਇੱਕ ਲਾਸਟ
ਸੋ ਇਸ ਕਰਕੇ ਸਾਨੂੰ ਜਿਵੇਂ ਹੁਕਮ ਆਊਗਾ ਅਸੀਂ ਉਸੇ ਤਰੀਕੇ ਕਰਾਂਗੇ। ਮੈਨੂੰ ਤਾਂ ਪਤਾ ਹੀ ਨਹੀਂ ਹੈ।
ਇੱਕ ਨਹੀਂ ਨਹੀਂ ਐਨਡੀਪੀਐਸ ਐਂਡ ਡਰੱਗ,
ਮੰਤਰੀ ਜੀ, ਲਾਅ ਲਾਅ ਆਰਡਰ ਦੀ ਗੱਲ ਕਰਾਂਗੇ ਪੰਜਾਬ ਦੇ ਵਿੱਚ
ਨਹੀਂ ਸਰ, ਸਰ ਮੈਨੂੰ ਇਹਦੇ ਬਾਰੇ
ਨਹੀਂ, ਡਰੱਗ ਡਰੱਗਸ ਦਾ।
ਗੈਂਗਸਟਰਾਂ ਦਾ ਕਾਫੀ ਬੋਲਬਾਲਾ ਹੈ, ਗੈਂਗਸਟਰ ਕਾਫੀ ਜਿਹੜੇ ਮਾਰੇ ਜਾ ਰਹੇ ਨੇ, ਲਾਅ ਆਰਡਰ ਦੇ ਬਾਰੇ ਕੀ ਕਹਿਣਾ?
ਦੇਖੋ ਦੇਖੋ ਜੇ ਵੀ ਕੋਈ ਵੀ ਐਦਾਂ ਦਾ ਕੰਮ ਕਰੂਗਾ, ਕੋਈ ਬਖਸ਼ਿਆ ਨਹੀਂ ਜਾਊ।